ਦੋਸਤੋ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਸ ਸਿੰਘ ਬਾਰੇ ਦੱਸਾਂਗੇ ਜਿਸ ਨੇ ਦੋ ਸ਼ੇਰਾਂ ਨਾਲ ਮੁਕਾਬਲਾ ਕੀਤਾ ਅਤੇ ਉਸ ਨੇ ਸ਼ੇਰਾਂ ਦੀ ਐਸੀ ਗਿੱਚੀ ਭੰਨੀ ਕਿ ਸ਼ੇਰ ਬਿੱਲੀ ਬਣ ਕੇ ਭੱਜ ਗਏ। ਦੋਸਤੋ, ਇਹ ਇੱਕ ਸੱਚੀ ਘਟਨਾ ਹੈ। ਆਓ ਹੁਣ ਤੁਹਾਨੂੰ ਦੱਸਦੇ ਹਾਂ ਪੂਰੀ ਘਟਨਾ ਬਾਰੇ। ਇਹ ਗੱਲ 1762 ਈਸਵੀ ਦੀ ਹੈ, ਜਦੋਂ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੀ ਲੜਾਈ ਵਿੱਚ ਮਰਾਠਿਆਂ ਨੂੰ ਹਰਾ ਕੇ ਪੰਜਾਬ ਵੱਲ ਵੱਧ ਰਿਹਾ ਸੀ ਤਾਂ ਸਤਲੁਜ ਕਿਨਾਰੇ ਉਸ ਦਾ ਮੁਕਾਬਲਾ ਖਾਲਸੇ ਫੌਜ ਨਾਲ ਹੁੰਦਾ ਹੈ। ਅਬਦਾਲੀ ਦੀ ਫੌਜ ਨਾਲ ਸਿੰਘਾਂ ਦੀਆਂ ਝੜਪਾਂ ਹੁੰਦੀਆਂ ਹੀ ਰਹਿੰਦੀਆਂ ਸਨ। ਅਬਦਾਲੀ ਨੇ ਇਸ ਝੜਪ ਦੌਰਾਨ ਕੁਝ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਅਬਦਾਲੀ ਨੇ ਸਿੰਘਾਂ ਬਾਰੇ ਸੁਣਿਆ ਹੋਇਆ ਸੀ ਕਿ ਇਹ ਬੜੇ ਦਲੇਰ ਬਹਾਦਰ ਹੁੰਦੇ ਨੇ। ਜਦੋਂ ਅਬਦਾਲੀ ਮੂਹਰੇ ਗ੍ਰਿਫਤਾਰ ਹੋਏ ਸਿੰਘਾਂ ਨੂੰ ਪੇਸ਼ ਕੀਤਾ ਤਾਂ ਉਹਨਾਂ ਸਿੰਘਾਂ ਵਿੱਚੋਂ ਇੱਕ ਸਿੰਘ ਦਾ ਨਾਮ ਸੀ ਭਾਈ ਬਾਘ ਸਿੰਘ। ਦੋਸਤੋ, ਤੁਹਾਨੂੰ ਪਤਾ ਹੀ ਹੋਵੇਗਾ ਕਿ ਬਾਘ ਆਪਾਂ ਸ਼ੇਰ ਨੂੰ ਕਹਿੰਦੇ ਹਾਂ। ਭਾਈ ਬਾਘ ਸਿੰਘ ਦਾ ਨਾਮ ਸੁਣ ਕੇ ਅਬਦਾਲੀ ਨੇ ਉਸ ਨੂੰ ਮਖੌਲ ਕੀਤਾ ਕਿ ਤੇਰਾ ਨਾਮ ਬਾਘ ਸਿੰਘ ਹੈ, ਪਰ ਤੂੰ ਸੱਚੀ ਦਾ ਬਾਘ ਏ ਜਾਂ ਫਿਰ ਨਾਮ ਦਾ ਹੀ ਬਾਘ ਏ? ਤੇ ਫਿਰ ਭਾਈ ਬਾਘ ਸਿੰਘ ਨੇ ਜਵਾਬ ਦਿੱਤਾ ਅਬਦਾਲੀ ਨੂੰ, ਇੱਕ ਵਾਰ ਮੇਰੇ ਹੱਥ ਕੜੀਆਂ ਖੋਲ, ਫਿਰ ਦੇਖੀ ਨਜ਼ਾਰਾ। ਅਬਦਾਲੀ ਦੇ ਹੁਕਮ ਤੇ ਇੱਕ ਖੁੱਲੇ ਘੇਰੇ ਵਿੱਚ ਦੋ ਸ਼ੇਰ ਪਿੰਜਰੇ ਵਿੱਚ ਤੇ ਭਾਈ ਬਾਘ ਸਿੰਘ ਛੱਡ ਦਿੱਤੇ। ਦੋਵੇਂ ਭੁੱਖੇ ਸ਼ੇਰਾਂ ਸਾਹਮਣੇ ਭਾਈ ਬਾਘ ਸਿੰਘ ਸੀ। ਉਸ ਭੁੱਖੇ ਸ਼ੇਰਾਂ ਨੇ ਭਾਈ ਬਾਘ ਸਿੰਘ ਨੂੰ ਦੇਖ ਕੇ ਉਹਨਾਂ ਉੱਤੇ ਹਮਲਾ ਕਰ ਦਿੱਤਾ। ਅੱਗੋਂ ਭਾਈ ਬਾਘ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਓਟ ਆਸਰਾ ਲੈ ਕੇ ਸ਼ੇਰਾਂ ਨਾਲ ਮੁਕਾਬਲਾ ਕਰਨ ਲਈ ਮੈਦਾਨ ਵਿੱਚ ਆ ਗਏ। ਉਹਨਾਂ ਨੇ ਐਸੀ ਬਹਾਦਰੀ ਦਿਖਾਈ ਕਿ ਇੱਕ ਸ਼ੇਰ ਦੇ ਮੂੰਹ ਵਿੱਚ ਆਪਣੀ ਕੂਹਣੀ ਤੱਕ ਬਾਂਹ ਪਾ ਕੇ ਸ਼ੇਰ ਦੀ ਜ਼ੁਬਾਨ ਨੂੰ ਫੜ ਲਿਆ, ਮਤਲਬ ਕਿ ਜਿੱਥੋਂ ਜ਼ੁਬਾਨ ਸ਼ੁਰੂ ਹੁੰਦੀ ਹੈ ਉੱਥੋਂ ਫੜ ਲਿਆ। ਜਦੋਂ ਸ਼ੇਰ ਦੀ ਜੀਭ ਭਾਈ ਬਾਘ ਸਿੰਘ ਦੇ ਹੱਥ ਆਈ ਤਾਂ ਸ਼ੇਰ ਦਾ ਸਾਹ ਬੰਦ ਹੋਣ ਲੱਗਾ ਤੇ ਉਹ ਸ਼ੇਰ ਅੱਧ ਮਰਾ ਜਿਹਾ ਹੋ ਗਿਆ। ਤੇ ਭਾਈ ਬਾਘ ਸਿੰਘ ਨੇ ਐਸੀ ਦਲੇਰੀ ਤਾਕਤ ਨਾਲ ਉਸ ਸ਼ੇਰ ਨੂੰ ਪਲਟਾ ਕੇ ਧਰਤੀ ਤੇ ਮਾਰਿਆ, ਉਹ ਸ਼ੇਰ ਉਸੇ ਸਮੇਂ ਰੱਬ ਨੂੰ ਪਿਆਰਾ ਹੋ ਗਿਆ ਤੇ ਦੂਜਾ ਸ਼ੇਰ ਇਹ ਸਭ ਵੇਖ ਕੇ ਬਿੱਲੀ ਵਾਂਗ ਮਿਆਕਦਾ ਹੋਇਆ ਭੱਜ ਗਿਆ। ਇਹ ਬਹਾਦਰੀ ਵੇਖ ਕੇ ਅਬਦਾਲੀ ਵੀ ਵਾਹ ਵਾਹ ਕਰਨ ਲੱਗਾ। ਦੋਸਤੋ, ਇਸੇ ਥਾਂ ਤੇ ਇੱਕ ਹੋਰ ਘਟਨਾ ਦਾ ਜ਼ਿਕਰ ਭਾਈ ਰਤਨ ਸਿੰਘ ਭੰਗੂ ਆਪਣੀ ਰਚਨਾ ਪੰਥ ਪ੍ਰਕਾਸ਼ ਵਿੱਚ ਕਰਦੇ ਨੇ ਕਿ ਗ੍ਰਿਫਤਾਰ ਕੀਤਾ ਇੱਕ ਹੋਰ ਸਿੰਘ ਜਿਸ ਦਾ ਨਾਮ ਭਾਈ ਹਾਠੂ ਸਿੰਘ ਸੀ, ਜਿਸ ਦਾ ਅਬਦਾਲੀ ਨੇ ਸ਼ਰਾਬੀ ਹਾਥੀ ਨਾਲ ਮੁਕਾਬਲਾ ਕਰਵਾਇਆ। ਇੱਕ ਤਕੜੇ ਹਾਥੀ ਨੂੰ ਸ਼ਰਾਬ ਪਿਆਈ ਗਈ। ਜਦੋਂ ਉਹ ਹਾਥੀ ਮਸਤ ਹੋ ਗਿਆ ਤਾਂ ਮਹਾਵਤ ਨੇ ਉਸ ਹਾਥੀ ਨੂੰ ਮੈਦਾਨ ਵਿੱਚ ਲਿਆਂਦਾ। ਅਬਦਾਲੀ ਇਹ ਸਭ ਦੇਖ ਕੇ ਪਾਸੇ ਬੈਠ ਗਿਆ। ਹਾਥੀ ਦੇ ਮੈਦਾਨ ਵਿੱਚ ਆਉਂਦਿਆਂ ਹੀ ਭਾਈ ਹਾਠੂ ਸਿੰਘ ਹੱਥ ਦੇ ਵਿੱਚ ਤਲਵਾਰ ਲੈ ਕੇ ਸਾਹਮਣੇ ਆਇਆ ਤਾਂ ਮਹਾਵਤ ਨੇ ਹਾਥੀ ਨੂੰ ਅੱਗੇ ਵਧਾਇਆ, ਜਿਸ ਦੀ ਸੁੰਡ ਤੇ ਤਲਵਾਰਾਂ ਬੰਨੀਆਂ ਹੋਈਆਂ ਸੀ। ਹਾਥੀ ਦੇ ਸੁੰਡ ਨਾਲ ਕੀਤੇ ਵਾਰ ਨੂੰ ਭਾਈ ਹਾਠੂ ਸਿੰਘ ਨੇ ਆਪਣੇ ਆਪ ਨੂੰ ਬਚਾ ਲਿਆ ਤੇ ਫਿਰ ਹਾਥੀ ਨੇ ਗੁੱਸੇ ਨਾਲ ਖਿੱਚ ਕੇ ਬਿਜਲੀ ਵਾਂਗ ਇੱਕ ਹੋਰ ਵਾਰ ਕੀਤਾ ਕਿ ਦੇਖਣ ਵਾਲੇ ਦੀਆਂ ਨਜ਼ਰਾਂ ਵਿੱਚ ਇਹ ਸੀ ਕਿ ਇਸ ਹਾਥੀ ਦੇ ਵਾਰ ਨਾਲ ਭਾਈ ਹਾਠੂ ਸਿੰਘ ਦੇ ਦੋ ਟੁਕੜੇ ਹੋਣੇ ਤਾਂ ਲਾਜ਼ਮੀ ਏ। ਪਰ ਗੁਰੂ ਦੇ ਸਿੰਘ ਨੇ ਹਾਥੀ ਤੋਂ ਦੁੱਗਣੀ ਫੁਰਤੀ ਨਾਲ ਵਾਰ ਕੀਤਾ ਕਿ ਹਾਥੀ ਦੀ ਸੁੰਡ ਕੱਟ ਕੇ ਦੋ ਟੁਕੜਿਆਂ ਵਿੱਚ ਹੋ ਗਈ। ਹਾਥੀ ਦਰਦ ਨਾਲ ਚੀਕਦਾ ਪਿੱਛੇ ਨੂੰ ਭੱਜਿਆ। ਮਹਾਵਤ ਨੇ ਬੜੀ ਕੋਸ਼ਿਸ਼ ਕੀਤੀ ਕਿ ਹਾਥੀ ਅੱਗੇ ਨੂੰ ਆਵੇ, ਪਰ ਹਾਥੀ ਨਾ ਆਇਆ ਤੇ ਇਹ ਸਭ ਦੇਖ ਕੇ ਦੁਨੀਆ ਵਾਹ ਵਾਹ ਕਰਨ ਲੱਗੀ। ਭਾਈ ਹਾਠੂ ਸਿੰਘ ਦੀ ਬਹਾਦਰੀ ਤੋਂ ਅਬਦਾਲੀ ਬਹੁਤ ਹੈਰਾਨ ਹੋ ਗਿਆ। ਅਬਦਾਲੀ ਨੇ ਕਿਹਾ ਕਿ ਇਹ ਬਲੀ ਸੂਰਮਾ ਕਾਫਰਾਂ ਵਿੱਚ ਆਉਣਾ ਚਾਹੀਦਾ ਹੈ, ਇਹ ਮੁਸਲਮਾਨਾਂ ਵਿੱਚ ਹੀ ਜਿਉਂਦਾ ਰਹਿ ਸਕਦਾ ਹੈ। ਜਦੋਂ ਅਬਦਾਲੀ ਨੇ ਭਾਈ ਹਾਠੋ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਆਪਣਾ ਧਰਮ ਛੱਡ ਕੇ ਸਾਡੇ ਧਰਮ ਵਿੱਚ ਆ ਜਾਓ, ਤਾਂ ਭਾਈ ਹਾਠੋ ਸਿੰਘ ਜੀ ਨੇ ਕਿਹਾ ਕਿ ਮੈਂ ਆਪਣਾ ਧਰਮ ਨਹੀਂ ਛੱਡਾਂਗਾ। ਅਬਦਾਲੀ ਧਰਮ ਪਰਿਵਰਤਨ ਕਰਨ ਵਿੱਚ ਨਾਕਾਮਯਾਬ ਰਿਹਾ। ਤਾਂ ਅਬਦਾਲੀ ਨੇ ਇਹ ਹੁਕਮ ਕੀਤਾ ਕਿ ਦੋ ਹਾਥੀਆਂ ਦੇ ਪੈਰਾਂ ਵਿੱਚ ਇਸ ਦੀਆਂ ਦੋਵੇਂ ਲੱਤਾਂ ਬੰਨ੍ਹ ਕੇ ਮਰਵਾ ਦਿੱਤਾ ਜਾਵੇ। ਇਸ ਬਿਰਤਾਂਤ ਨੂੰ ਭਾਈ ਰਤਨ ਸਿੰਘ ਭੰਗੂ ਇਸੇ ਤਰ੍ਹਾਂ ਲਿਖਦੇ ਨੇ ਕਿ ਤਬੇ ਸ਼ਾਹ ਗੁੱਸਾ ਖਾਈ, ਦੂਜੇ ਹਾਥੀ ਤੇਗ ਦੂਜੀ ਵਿਦਾਈ। ਇਸੇ ਤਰ੍ਹਾਂ ਗੁਰੂ ਦੇ ਸਿੰਘ ਨੂੰ ਆਪਣਾ ਜਾਲ ਦਿਖਾਇਆ। ਆਮ ਲੋਕ ਇਹ ਸੱਚ ਦੇਖਦੇ ਨੇ ਕਿ ਇੱਕ ਇਨਸਾਨ ਦੋ ਸ਼ੇਰਾਂ ਨਾਲ ਕਿਵੇਂ ਲੜ ਸਕਦਾ ਤੇ ਇੱਕ ਇਨਸਾਨ ਹਾਥੀ ਨਾਲ ਕਿਵੇਂ ਲੜ ਸਕਦਾ, ਪਰ ਜਿਸ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਓਟ ਆਸਰਾ ਹੋਵੇ, ਉਹ ਸਿੰਘ ਕੁਝ ਵੀ ਕਰ ਸਕਦਾ ਹੈ। ਤਾਂ ਹੀ ਤਾਂ ਕਹਿੰਦੇ ਨੇ ਕਿ ਚਿੜੀਆਂ ਤੋਂ ਮੈਂ ਬਾਜ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, 1.25 ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਦੋਸਤੋ, ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣਾ, ਕਿਉਂਕਿ ਇਹੋ ਜਿਹਾ ਇਤਿਹਾਸ ਸਕੂਲਾਂ ਵਿੱਚ ਨਹੀਂ ਪੜ੍ਹਾਇਆ ਜਾਂਦਾ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ। ਦੋਸਤੋ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਸ ਸਿੰਘ ਬਾਰੇ ਦੱਸਾਂਗੇ ਜਿਸ ਨੇ ਦੋ ਸ਼ੇਰਾਂ ਨਾਲ ਮੁਕਾਬਲਾ ਕੀਤਾ ਅਤੇ ਉਸ ਨੇ ਸ਼ੇਰਾਂ ਦੀ ਐਸੀ ਗਿੱਚੀ ਭੰਨੀ ਕਿ ਸ਼ੇਰ ਬਿੱਲੀ ਬਣ ਕੇ ਭੱਜ ਗਏ। ਦੋਸਤੋ, ਇਹ ਇੱਕ ਸੱਚੀ ਘਟਨਾ ਹੈ। ਆਓ ਹੁਣ ਤੁਹਾਨੂੰ ਦੱਸਦੇ ਹਾਂ ਪੂਰੀ ਘਟਨਾ ਬਾਰੇ। ਇਹ ਗੱਲ 1762 ਈਸਵੀ ਦੀ ਹੈ, ਜਦੋਂ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੀ ਲੜਾਈ ਵਿੱਚ ਮਰਾਠਿਆਂ ਨੂੰ ਹਰਾ ਕੇ ਪੰਜਾਬ ਵੱਲ ਵੱਧ ਰਿਹਾ ਸੀ ਤਾਂ ਸਤਲੁਜ ਕਿਨਾਰੇ ਉਸ ਦਾ ਮੁਕਾਬਲਾ ਖਾਲਸੇ ਫੌਜ ਨਾਲ ਹੁੰਦਾ ਹੈ। ਅਬਦਾਲੀ ਦੀ ਫੌਜ ਨਾਲ ਸਿੰਘਾਂ ਦੀਆਂ ਝੜਪਾਂ ਹੁੰਦੀਆਂ ਹੀ ਰਹਿੰਦੀਆਂ ਸਨ। ਅਬਦਾਲੀ ਨੇ ਇਸ ਝੜਪ ਦੌਰਾਨ ਕੁਝ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ। ਅਬਦਾਲੀ ਨੇ ਸਿੰਘਾਂ ਬਾਰੇ ਸੁਣਿਆ ਹੋਇਆ ਸੀ ਕਿ ਇਹ ਬੜੇ ਦਲੇਰ ਬਹਾਦਰ ਹੁੰਦੇ ਨੇ। ਜਦੋਂ ਅਬਦਾਲੀ ਮੂਹਰੇ ਗ੍ਰਿਫਤਾਰ ਹੋਏ ਸਿੰਘਾਂ ਨੂੰ ਪੇਸ਼ ਕੀਤਾ ਤਾਂ ਉਹਨਾਂ ਸਿੰਘਾਂ ਵਿੱਚੋਂ ਇੱਕ ਸਿੰਘ ਦਾ ਨਾਮ ਸੀ ਭਾਈ ਬਾਘ ਸਿੰਘ। ਦੋਸਤੋ, ਤੁਹਾਨੂੰ ਪਤਾ ਹੀ ਹੋਵੇਗਾ ਕਿ ਬਾਘ ਆਪਾਂ ਸ਼ੇਰ ਨੂੰ ਕਹਿੰਦੇ ਹਾਂ। ਭਾਈ ਬਾਘ ਸਿੰਘ ਦਾ ਨਾਮ ਸੁਣ ਕੇ ਅਬਦਾਲੀ ਨੇ ਉਸ ਨੂੰ ਮਖੌਲ ਕੀਤਾ ਕਿ ਤੇਰਾ ਨਾਮ ਬਾਘ ਸਿੰਘ ਹੈ, ਪਰ ਤੂੰ ਸੱਚੀ ਦਾ ਬਾਘ ਏ ਜਾਂ ਫਿਰ ਨਾਮ ਦਾ ਹੀ ਬਾਘ ਏ? ਤੇ ਫਿਰ ਭਾਈ ਬਾਘ ਸਿੰਘ ਨੇ ਜਵਾਬ ਦਿੱਤਾ ਅਬਦਾਲੀ ਨੂੰ, ਇੱਕ ਵਾਰ ਮੇਰੇ ਹੱਥ ਕੜੀਆਂ ਖੋਲ੍ਹ, ਫਿਰ ਦੇਖੀ ਨਜ਼ਾਰਾ। ਅਬਦਾਲੀ ਦੇ ਹੁਕਮ ਤੇ ਇੱਕ ਖੁੱਲ੍ਹੇ ਘੇਰੇ ਵਿੱਚ ਦੋ ਸ਼ੇਰ ਪਿੰਜਰੇ ਵਿੱਚ ਤੇ ਭਾਈ ਬਾਘ ਸਿੰਘ ਛੱਡ ਦਿੱਤੇ। ਦੋਵੇਂ ਭੁੱਖੇ ਸ਼ੇਰਾਂ ਸਾਹਮਣੇ ਭਾਈ ਬਾਘ ਸਿੰਘ ਸੀ। ਉਸ ਭੁੱਖੇ ਸ਼ੇਰਾਂ ਨੇ ਭਾਈ ਬਾਘ ਸਿੰਘ ਨੂੰ ਦੇਖ ਕੇ ਉਹਨਾਂ ਉੱਤੇ ਹਮਲਾ ਕਰ ਦਿੱਤਾ। ਅੱਗੋਂ ਭਾਈ ਬਾਘ ਸਿੰਘ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਓਟ ਆਸਰਾ ਲੈ ਕੇ ਸ਼ੇਰਾਂ ਨਾਲ ਮੁਕਾਬਲਾ ਕਰਨ ਲਈ ਮੈਦਾਨ ਵਿੱਚ ਆ ਗਏ। ਉਹਨਾਂ ਨੇ ਐਸੀ ਬਹਾਦਰੀ ਦਿਖਾਈ ਕਿ ਇੱਕ ਸ਼ੇਰ ਦੇ ਮੂੰਹ ਵਿੱਚ ਆਪਣੀ ਕੂਹਣੀ ਤੱਕ ਬਾਂਹ ਪਾ ਕੇ ਸ਼ੇਰ ਦੀ ਜ਼ੁਬਾਨ ਨੂੰ ਫੜ ਲਿਆ, ਮਤਲਬ ਕਿ ਜਿੱਥੋਂ ਜ਼ੁਬਾਨ ਸ਼ੁਰੂ ਹੁੰਦੀ ਹੈ ਉੱਥੋਂ ਫੜ ਲਿਆ। ਜਦੋਂ ਸ਼ੇਰ ਦੀ ਜੀਭ ਭਾਈ ਬਾਘ ਸਿੰਘ ਦੇ ਹੱਥ ਆਈ ਤਾਂ ਸ਼ੇਰ ਦਾ ਸਾਹ ਬੰਦ ਹੋਣ ਲੱਗਾ ਤੇ ਉਹ ਸ਼ੇਰ ਅੱਧ ਮਰਾ ਜਿਹਾ ਹੋ ਗਿਆ। ਤੇ ਭਾਈ ਬਾਘ ਸਿੰਘ ਨੇ ਐਸੀ ਦਲੇਰੀ ਤਾਕਤ ਨਾਲ ਉਸ ਸ਼ੇਰ ਨੂੰ ਪਲਟਾ ਕੇ ਧਰਤੀ ਤੇ ਮਾਰਿਆ, ਉਹ ਸ਼ੇਰ ਉਸੇ ਸਮੇਂ ਰੱਬ ਨੂੰ ਪਿਆਰਾ ਹੋ ਗਿਆ। ਤੇ ਦੂਜਾ ਸ਼ੇਰ ਇਹ ਸਭ ਵੇਖ ਕੇ ਬਿੱਲੀ ਵਾਂਗ ਮਿਆਕਦਾ ਹੋਇਆ ਭੱਜ ਗਿਆ। ਇਹ ਬਹਾਦਰੀ ਵੇਖ ਕੇ ਅਬਦਾਲੀ ਵੀ ਵਾਹ ਵਾਹ ਕਰਨ ਲੱਗਾ। ਦੋਸਤੋ, ਇਸੇ ਥਾਂ ਤੇ ਇੱਕ ਹੋਰ ਘਟਨਾ ਦਾ ਜ਼ਿਕਰ ਭਾਈ ਰਤਨ ਸਿੰਘ ਭੰਗੂ ਆਪਣੀ ਰਚਨਾ ਪੰਥ ਪ੍ਰਕਾਸ਼ ਵਿੱਚ ਕਰਦੇ ਨੇ ਕਿ ਗ੍ਰਿਫਤਾਰ ਕੀਤਾ ਇੱਕ ਹੋਰ ਸਿੰਘ ਜਿਸ ਦਾ ਨਾਮ ਭਾਈ ਹਾਠੂ ਸਿੰਘ ਸੀ, ਜਿਸ ਦਾ ਅਬਦਾਲੀ ਨੇ ਸ਼ਰਾਬੀ ਹਾਥੀ ਨਾਲ ਮੁਕਾਬਲਾ ਕਰਵਾਇਆ। ਇੱਕ ਤਕੜੇ ਹਾਥੀ ਨੂੰ ਸ਼ਰਾਬ ਪਿਆਈ ਗਈ। ਜਦੋਂ ਉਹ ਹਾਥੀ ਮਸਤ ਹੋ ਗਿਆ ਤਾਂ ਮਹਾਬਤ ਨੇ ਉਸ ਹਾਥੀ ਨੂੰ ਮੈਦਾਨ ਵਿੱਚ ਲਿਆਂਦਾ। ਅਬਦਾਲੀ ਇਹ ਸਭ ਦੇਖ ਕੇ ਪਾਸੇ ਬੈਠ ਗਿਆ। ਹਾਥੀ ਦੇ ਮੈਦਾਨ ਵਿੱਚ ਆਉਂਦਿਆਂ ਹੀ ਭਾਈ ਹਾਠੂ ਸਿੰਘ ਹੱਥ ਦੇ ਵਿੱਚ ਤਲਵਾਰ ਲੈ ਕੇ ਸਾਹਮਣੇ ਆਇਆ ਤਾਂ ਮਹਾਬਤ ਨੇ ਹਾਥੀ ਨੂੰ ਅੱਗੇ ਵਧਾਇਆ, ਜਿਸ ਦੀ ਸੁੰਡ ਤੇ ਤਲਵਾਰਾਂ ਬੰਨੀਆਂ ਹੋਈਆਂ ਸੀ। ਹਾਥੀ ਦੇ ਸੁੰਡ ਨਾਲ ਕੀਤੇ ਵਾਰ ਨੂੰ ਭਾਈ ਹਾਠੂ ਸਿੰਘ ਨੇ ਆਪਣੇ ਆਪ ਨੂੰ ਬਚਾ ਲਿਆ ਤੇ ਫਿਰ ਹਾਥੀ ਨੇ ਗੁੱਸੇ ਨਾਲ ਖਿੱਚ ਕੇ ਬਿਜਲੀ ਵਾਂਗ ਇੱਕ ਹੋਰ ਵਾਰ ਕੀਤਾ ਕਿ ਦੇਖਣ ਵਾਲੇ ਦੀਆਂ ਨਜ਼ਰਾਂ ਵਿੱਚ ਇਹ ਸੀ ਕਿ ਇਸ ਹਾਥੀ ਦੇ ਵਾਰ ਨਾਲ ਭਾਈ ਹਾਠੂ ਸਿੰਘ ਦੇ ਦੋ ਟੁਕੜੇ ਹੋਣੇ ਤਾਂ ਲਾਜ਼ਮੀ ਏ। ਪਰ ਗੁਰੂ ਦੇ ਸਿੰਘ ਨੇ ਹਾਥੀ ਤੋਂ ਦੁੱਗਣੀ ਫੁਰਤੀ ਨਾਲ ਵਾਰ ਕੀਤਾ ਕਿ ਹਾਥੀ ਦੀ ਸੁੰਡ ਕੱਟ ਕੇ ਦੋ ਟੁਕੜਿਆਂ ਵਿੱਚ ਹੋ ਗਈ। ਹਾਥੀ ਦਰਦ ਨਾਲ ਚੀਕਦਾ ਪਿੱਛੇ ਨੂੰ ਭੱਜਿਆ। ਮਹਾਵਤ ਨੇ ਬੜੀ ਕੋਸ਼ਿਸ਼ ਕੀਤੀ ਕਿ ਹਾਥੀ ਅੱਗੇ ਨੂੰ ਆਵੇ, ਪਰ ਹਾਥੀ ਨਾ ਆਇਆ ਤੇ ਇਹ ਸਭ ਦੇਖ ਕੇ ਦੁਨੀਆ ਵਾਹ ਵਾਹ ਕਰਨ ਲੱਗੀ। ਭਾਈ ਹਾਠੂ ਸਿੰਘ ਦੀ ਬਹਾਦਰੀ ਤੋਂ ਅਬਦਾਲੀ ਬਹੁਤ ਹੈਰਾਨ ਹੋ ਗਿਆ। ਅਬਦਾਲੀ ਨੇ ਕਿਹਾ ਕਿ ਇਹ ਬਲੀ ਸੂਰਮਾ ਕਾਫਰਾਂ ਵਿੱਚ ਆਉਣਾ ਚਾਹੀਦਾ ਹੈ, ਇਹ ਮੁਸਲਮਾਨਾਂ ਵਿੱਚ ਹੀ ਜਿਉਂਦਾ ਰਹਿ ਸਕਦਾ ਹੈ। ਜਦੋਂ ਅਬਦਾਲੀ ਨੇ ਭਾਈ ਹਾਠੂ ਸਿੰਘ ਜੀ ਨੂੰ ਕਿਹਾ ਕਿ ਤੁਸੀਂ ਆਪਣਾ ਧਰਮ ਛੱਡ ਕੇ ਸਾਡੇ ਧਰਮ ਵਿੱਚ ਆ ਜਾਓ, ਤਾਂ ਭਾਈ ਹਾਠੂ ਸਿੰਘ ਜੀ ਨੇ ਕਿਹਾ ਕਿ ਮੈਂ ਆਪਣਾ ਧਰਮ ਨਹੀਂ ਛੱਡਾਂਗਾ। ਅਬਦਾਲੀ ਧਰਮ ਪਰਿਵਰਤਨ ਕਰਨ ਵਿੱਚ ਨਾਕਾਮਯਾਬ ਰਿਹਾ। ਤਾਂ ਅਬਦਾਲੀ ਨੇ ਇਹ ਹੁਕਮ ਕੀਤਾ ਕਿ ਦੋ ਹਾਥੀਆਂ ਦੇ ਪੈਰਾਂ ਵਿੱਚ ਇਸ ਦੀਆਂ ਦੋਵੇਂ ਲੱਤਾਂ ਬੰਨ੍ਹ ਕੇ ਮਰਵਾ ਦਿੱਤਾ ਜਾਵੇ। ਇਸ ਬਿਰਤਾਂਤ ਨੂੰ ਭਾਈ ਰਤਨ ਸਿੰਘ ਭੰਗੂ ਇਸੇ ਤਰ੍ਹਾਂ ਲਿਖਦੇ ਨੇ ਕਿ ਤਬੇ ਸ਼ਾਹ ਗੁੱਸਾ ਖਾਈ, ਦੂਜੇ ਹਾਥੀ ਤੇਗ ਦੂਜੀ ਵਿਦਾਈ। ਇਸੇ ਤਰ੍ਹਾਂ ਗੁਰੂ ਦੇ ਸਿੰਘ ਨੂੰ ਆਪਣਾ ਜਾਲ ਦਿਖਾਇਆ। ਆਮ ਲੋਕ ਇਹ ਸੱਚ ਦੇਖਦੇ ਨੇ ਕਿ ਇੱਕ ਇਨਸਾਨ ਦੋ ਸ਼ੇਰਾਂ ਨਾਲ ਕਿਵੇਂ ਲੜ ਸਕਦਾ ਤੇ ਇੱਕ ਇਨਸਾਨ ਹਾਥੀ ਨਾਲ ਕਿਵੇਂ ਲੜ ਸਕਦਾ, ਪਰ ਜਿਸ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਓਟ ਆਸਰਾ ਹੋਵੇ, ਉਹ ਸਿੰਘ ਕੁਝ ਵੀ ਕਰ ਸਕਦਾ ਹੈ। ਤਾਂ ਹੀ ਤਾਂ ਕਹਿੰਦੇ ਨੇ ਕਿ ਚਿੜੀਆਂ ਤੋਂ ਮੈਂ ਬਾਜ ਤੁੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, 1.25 ਲੱਖ ਸੇ ਇੱਕ ਲੜਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਦੋਸਤੋ, ਇਹ ਵੀਡੀਓ ਜ਼ਰੂਰ ਸ਼ੇਅਰ ਕਰਨਾ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣਾ, ਕਿਉਂਕਿ ਇਹੋ ਜਿਹਾ ਇਤਿਹਾਸ ਸਕੂਲਾਂ ਵਿੱਚ ਨਹੀਂ ਪੜ੍ਹਾਇਆ ਜਾਂਦਾ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।